ਇਹਨਾਂ 22 ਧਾਰੀਆਂ ਨੂੰ ਸੋਝੀ ਕੋਈ ਗਿਆਨ ਨਹੀਂ, ਸਿਰਫ ਲੋਭ ਦੇ ਵਸ ਹੋ ਕੇ। ਜਿਵੇਂ ਜਦੋਂ ਮਨੁੱਖ ਹਲਕਾਇਆ ਜਾਂਦਾ ਹੈ ਨਾ, ਉਹਨੂੰ ਕੋਈ ਚੰਗੇ ਮਾੜੇ ਦੀ ਸੋਝੀ ਨਹੀਂ ਰਹਿ ਜਾਂਦੀ। ਜਿਵੇਂ ਕੁੱਤਾ ਹਲਕਾ ਜੇ ਨਾ, ਉਹ ਆਪਣੇ ਮਾਲਕ ਨੂੰ ਆਪ ਹੀ ਵੱਢਣ ਲੱਗ ਪੈਂਦਾ ਹੈ। ਇਹੀ ਹਾਲ ਇਹ 22 ਧਾਰੀਆਂ ਦਾ ਹੈ। ਹਲਕਾ ਗਏ ਨੇ ਲੋਭ ਦੇ ਵਿੱਚ ਵੀ ਆ ਵੀ ਸਾਨੂੰ ਮਿਲ ਜੇ, ਆ ਵੀ ਸਾਨੂੰ ਮਿਲ ਜੇ। ਮਾਇਆ ਮਨੋ ਨਾ ਵਿਸਰੈ, ਮੰਗੇ ਦਮਾ ਦਮ, ਹਰ ਸਾਹ ਨਾਲ ਮੰਗਦਾ। ਇਹ ਰਾਜੇ ਵੀ ਮੰਗ ਰਹੇ ਨੇ। ਭੁੱਲ ਗਏ ਕਿ ਇਹ ਦਾਤਾਂ ਦੇਣ ਵਾਲਾ ਪਰਮੇਸ਼ਰ ਹੀ ਹੈ। ਇਹ ਵਿਖਿਆ ਦੇ ਵਿੱਚ ਫਸੇ ਹੋਏ ਰਾਜੇ ਨੇ। ਜਿਹਨੂੰ ਸੱਪ ਵੱਢ ਲੈ ਨਾ, ਜ਼ਹਿਰ ਚੜ ਜੇ, ਬਿੱਖ ਚੜ ਜੇ, ਉਹਨੂੰ ਫਿਰ ਨਿੰਮ ਕੌੜੀ ਨਹੀਂ ਲੱਗਦੀ। ਕਾਏ ਰੇ ਮਨ ਵਿਖਿਆ ਬਨ ਜਾਏ, ਪੂਲੋ ਰੇ ਠਗ ਮੂਰੀ ਖਾਏ। ਇਹਨਾਂ ਨੂੰ ਮਾਇਆ ਦਾ ਜ਼ਹਿਰ ਇੰਨਾ ਚੜਿਆ ਹੋਇਆ ਹੈ ਕਿ ਇਹਨਾਂ ਨੂੰ ਜਿਵੇਂ ਨਿੰਮ ਕੌੜੀ ਨਹੀਂ ਨਾ ਲੱਗਦੀ, ਇਹਨਾਂ ਨੂੰ ਪਦਾਰਥ ਬਹੁਤ ਚੰਗੇ ਲੱਗਦੇ ਨੇ। ਜਦੋਂ ਮਨੁੱਖ ਪਿਆ ਹੋਏ ਨਾ ਮੰਜੀ ਤੇ, ਅੱਤ ਦਾ ਬਿਮਾਰ ਹੋਏ, ਉਹਨੂੰ ਕਹੋ ਵੀ ਤੈਨੂੰ ਆਹ ਚਾਹੀਦਾ, ਦੱਸ ਤੈਨੂੰ ਕੀ, ਉਹ ਕਹਿੰਦਾ ਪਹਿਲਾਂ ਮੈਂ ਠੀਕ ਹੋ ਜਾਂ, ਬਸ ਇੰਨਾ ਹੀ ਬਹੁਤ ਹੈ, ਹੋਰ ਨਹੀਂ ਅਜੇ ਕੁਛ ਚਾਹੀਦਾ। ਉਹਨੂੰ ਕਹੋ ਚੱਲ ਤੇਰੇ ਨਾਲ ਪੈੜੀਆਂ ਲਵਾ ਦਈਏ, ਕਹੇਗਾ ਨਹੀਂ, ਪਹਿਲਾਂ ਸਰੀਰ ਠੀਕ ਹੋ ਜਾਏ। ਪਰ ਜਦੋਂ ਤੰਦਰੁਸਤ ਹੁੰਦਾ ਹੈ ਉਦੋਂ ਕੋਈ ਰੱਬ ਦਾ ਚੇਤਾ ਨਹੀਂ। ਜਦੋਂ ਬਿਮਾਰ ਹੁੰਦਾ ਉਦੋਂ ਕਹਿੰਦਾ ਵੀ ਨਹੀਂ, ਹੁਣ ਨਹੀਂ, ਇਹ ਚਾਹੀਦਾ ਬਸ। ਉਦੋਂ ਹੀ ਪਦਾਰਥਾਂ ਦੀ ਆਸ ਛੁੱਟ ਜਾਂਦੀ, ਫਿਰ ਸਰੀਰ ਵਿੱਚ ਬਲ ਆ ਜਾਂਦਾ, ਫਿਰ ਮਨ ਨੂੰ ਤਾਕਤ ਮਿਲਦੀ, ਮਨ ਕਹਿੰਦਾ ਨਹੀਂ ਕੋਈ ਗੱਲ ਨਹੀਂ। ਰੋਜ਼ ਰਾਤ ਨੂੰ ਸੌਂਦੇ ਆ, ਪਦਾਰਥ ਵਿਛੜ ਜਾਂਦੇ ਨੇ, ਆਪਣਾ ਸਰੀਰ ਦੀ ਵੀ ਖਬਰ ਨਹੀਂ ਰਹਿੰਦੀ। ਪਰ ਫਿਰ ਵੀ ਮਨੁੱਖ ਮਾਇਆ ਵਿੱਚ ਹੀ ਖੁੱਭਿਆ ਹੋਇਆ ਹੈ। ਇਹ 22 ਧਾਰੀ ਰਾਜੇ ਜਿਹੜੇ ਸਨ, ਮਾਇਆ ਦੇ ਵਿੱਚ ਖੁੱਭੇ ਹੋਏ ਤੇ ਕਹਿੰਦੇ ਵੀ ਪਦਾਰਥ ਸਾਨੂੰ ਚਾਹੀਦੇ ਨੇ। ਇਹ ਜੋ ਕੁਛ ਹੈ ਨਾ ਮਹਾਰਾਜ ਕੋਲ, ਸੱਚੇ ਪਾਤਸ਼ਾਹ ਕੋਲ ਪ੍ਰਸ਼ਾਦੀ ਹਾਥੀ ਤੇ ਮਹਾਰਾਜ ਦੇ ਕੋਲ ਚੰਦਨ ਦੀ ਚੌਂਕੀ, ਪੰਜ ਕਲਾ ਸ਼ਸਤਰ ਹੈ। ਇਹ ਸਾਰਾ ਕੁਛ ਤੇ ਚੰਦੋਆ, ਇਹ ਸਾਰਾ ਕੁਛ ਸਾਨੂੰ ਚਾਹੀਦਾ।
ਵਿਚਾਰ ਕਰਕੇ ਦੇਖੀਏ, ਜਿਨ੍ਹਾਂ ਦੇ ਮਨ ਵਿੱਚ ਇਹ ਭਾਵਨਾ ਹੈ ਉਹ ਕਦੀ ਸੁਖੀ ਨਹੀਂ ਹੋ ਸਕਦੇ। ਜਿੰਨੀ ਵੀ ਇਹ ਭਾਵਨਾ ਹੈ ਨਾ, ਕਿਸੇ ਕੋਲੋਂ ਖੋਹ ਲਈਏ, ਕਿਸੇ ਕੋਲੋਂ ਲੈ ਲਈਏ, ਉਹ ਸੰਸਾਰ ਵਿੱਚ ਸੁਖੀ ਕਿਵੇਂ ਹੋ ਸਕਦੇ ਨੇ? ਇਹਨਾਂ ਕੋਲ ਰਾਜ ਹੈ ਫਿਰ ਵੀ ਸਬਰ ਨਹੀਂ। ਇਹਨਾਂ ਨੂੰ ਕਹਿੰਦੇ ਭੁੱਖੇ, ਰਾਜੇ ਨਹੀਂ, ਇਹ ਭੁੱਖੇ ਨੇ। ਰਾਜ ਇਹਨਾਂ ਦੇ ਕੋਲ ਹੈ, ਇੰਨਾ ਧਨ ਪਦਾਰਥ ਹੈ, ਫਿਰ ਵੀ ਭੁੱਖੇ ਦੇ ਭੁੱਖੇ, ਭੁੱਖ ਉੱਥੇ ਹੀ ਖੜੀ ਹੈ।